ਕਭ ਕੀ ਇਹਨਾਂ ਦੀਆਂ ਲੋੜਾਂ ਕੀ ਮੁਸ਼ਕਲ ਹੈ ਦੂਜੀਆਂ ਜੰਨੀਆਂ ਵੀ ਪਾਰਟੀਆਂ ਟੋਪੀਆਂ ਵਾਲਿਆਂ ਦੇ ਹੋਗੇ ਕਾਂਗਰਸ ਹੋਗੀ ਭਾਜਪੀ ਹੋਗੀ ਇਹਨਾਂ ਦਾ ਰਿਮੋਟ ਕੰਟਰੋਲ ਦਿੱਲੀ ਦੇ ਹੱਥ ਵਿੱਚ ਹੈ ਤੇ ਇਹ ਕਾਲੀ ਦਲ ਆਪਣੇ ਵਾਲ ਸਾਹਿਬ ਆਪਣੇ ਪ੍ਰਧਾਨ ਆ ਸਰਪ੍ਰਸਤ ਸ਼ਰੋਮਣੀ ਚਾਲੀ ਦਲ ਦੇ ਇੱਕ ਉਹਨਾਂ ਨੂੰ ਇਹ ਪਤਾ ਆਪ ਉਹ ਖੇਤੀ ਕਰਦੇ ਆ ਇੱਕ ਦਿਨ ਮੈਨੂੰ ਕੋਈ ਕੰਮ ਸੀ ਤੇ ਮੈਂ ਵਾਕੇ ਪੁਰਾਣੇ ਤੋਂ ਬੈਠਾ ਮੈਨੂੰ ਕਹਿੰਦੇ ਵੀ ਗੱਡੀ ਦੇ ਵਿੱਚ ਬੈਠ ਜਾ ਮੋਗੇ ਤੋਂ ਉਹਨਾਂ ਨੇ ਚੰਡੀਗੜ੍ਹ ਜਾਣਾ ਸੀ ਤੇ ਜਦੋਂ ਗੱਡੀ ਵਿੱਚ ਬੈਠ ਕੇ ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਖੇਤੀਬਾੜੀ ਦੇ ਕੰਮ ਸੰਭਾਲਦੇ ਸੀ ਉਹਨਾਂ ਨੂੰ ਪੁੱਛਣਾ ਪਏ ਖੀਰੇ ਆਪਣੇ ਕਿੰਨੇ ਦੇ ਹੋ ਗਏ ਉਹਨਾਂ ਰੇਟ ਕੱਟ ਆਪ ਸਟੋਰ ਕਰ ਲਈਏ ਗੋਭੀ ਦੀ ਕਿੰਨੀ ਪੇਮੈਂਟ ਹੋ ਗਈ ਸਾਰੇ ਉਹ ਆਪਣੀਆਂ ਕਿਉਂਕਿ ਉਹ ਜ਼ਿੰਮੇਦਾਰ ਆਪ ਉਹਨਾਂ ਨੂੰ ਹਰ ਇੱਕ ਚੀਜ਼ਾਂ ਦਾ ਪਤਾ ਹੈ ਮੈਂ ਅਸਰਨਾਬੇ ਮੈਂ ਕਿਹਾ ਜੀ ਤੁਸੀਂ ਬੜਾ ਫਿਕਰ ਆਖਦੇ ਹੋ ਕਹਿੰਦੇ ਮੈਂ ਸਾਰਾ ਛਾਂ ਮੂ ਰਿਪੋਰਟ ਲੈਣਾ ਕਿਉਂਕਿ ਉਹ ਜ਼ਿੰਮੇਦਾਰ ਦਾ ਪੁੱਤ ਹੈ ਤੇ ਜ਼ਿਮੀਂਦਾਰ ਪਰਿਓ ਨੇ ਸੋਚਣਾ ਇਹ ਦਿੱਲੀ ਵਾਲੇ ਭਈਆਂ ਨੂੰ ਕੀ ਪਤਾ ਕਿ ਇੱਥੇ ਆਪਣੀ ਕੀ ਮੁਸ਼ਕਲ ਹੈ ਉਹ ਤਾਂ ਜੇ ਹਰਿਆਣੇ 'ਚ ਜਾਂਦੇ ਆ ਹਰਿਆਣੇ ਨੂੰ ਪਾਣੀ ਚਾਹੀਦਾ ਜੇ ਰਾਜਸਥਾਨ 'ਚ ਜਾਂਦੇ ਤਾਂ ਉਹਨਾਂ ਨੂੰ ਪਾਣੀ ਚਾਹੀਦਾ ਉਹਨਾਂ ਨੂੰ ਆਪਣੇ ਨਾਲ ਕੋਈ ਲਗਾ ਨਹੀਂ 5 ਸਾਲ ਗੁਟਕਾ ਸਾਹਿਬ ਦੀ ਸੌਂਖਾ ਕਿ ਕੈਪਟਨ ਸਾਹਿਬ ਨੇ ਆਪਣੇ ਖਰਾਬ ਕਰਤੇ ਉਸ ਤੋਂ ਬਾਅਦ ਝੂਠੀਆਂ ਗਰੰਟੀਆਂ ਦੇ ਕੇ 2.5 ਸਾਲ ਇਹਨਾਂ ਨੇ ਬਰਬਾਦ ਕਰਤੇ ਤੁਸੀਂ ਇੱਕੋ ਵੀ ਢਾਈ ਰੁਪਈਆ ਦਾ ਕੋਈ ਕੰਮ ਨਹੀਂ ਆਇਆ ਅਸਰਪਿੰਨ ਸਾਹਿਬ ਬੈਠੇ ਮੈਨੂੰ ਕਹਿੰਦੇ ਜੀ ਸਾਡੇ ਸ਼ਮਸ਼ਾਨ ਘਾਟ ਵਾਸਤੇ ਗ੍ਰਾਂਟ ਦੀ ਜ਼ਰੂਰਤ ਹੈ ਤੇ ਮੈਂ ਐਮਪੀ ਲੈਂਡ ਚੋਂ ਅਸੀਂ ਇਹਨਾਂ ਨੂੰ 5 ਲੱਖ ਰੁਪਈਆ ਦਵਾਇਆ ਤੇ ਆਪਣੇ ਜਿਹੜੇ ਕੰਬੋਜ ਸਾਹਿਬ ਆ ਐਮਐਲਏ ਤੁਹਾਡੇ ਪਿੰਡ ਉਹਨਾਂ ਦੀਆਂ ਰਿਸ਼ਤੇਦਾਰੀਆਂ ਉਹ ਕਹਿੰਦੇ ਵੀ ਇਹ ਪੈਸੇ ਲੱਗਣੇ ਨਹੀਂ ਚਾਹੀਦੇ ਆ ਇਹਨਾਂ ਦੀ ਸੋਚ ਆ ਵੀਰੋ ਜੇ ਕਿਥੋਂ ਇਹਨਾਂ ਨੇ ਮਿਹਨਤ ਕਰਕੇ ਲਿਆਂਦੇ ਪੈਸੇ ਤੁਹਾਡੇ ਸ਼ਮਸ਼ਾਨ ਘਾਟ ਵਾਸਤੇ ਲਏ ਸੀ ਜੇ ਗ੍ਰਾਂਟ ਲੱਗ ਜਾਂਦੀ ਤਾਂ ਮਰਨਾ ਤਾਂ ਹਰੇਕ ਨੇ ਆ ਐਮਐਲਐਨ ਨੇ ਜਾਂ ਜਿਹੜੇ ਪਿੰਡ ਚ ਵਿਰੋਧੀ ਉਹਨਾਂ ਨੇ ਜਿਹੜਾ ਮਰਨਾ ਨਹੀਂ ਸੋ ਇਹ ਉਹਨਾਂ ਦੀ ਸੋਚ ਹੈ ਸ਼ਰੋਮਣੀ ਕੈਬੀਨ ਨੇ ਹਮੇਸ਼ਾ ਜੋ ਤੁਸੀਂ ਕਿਹਾ ਉਹ ਕੀਤਾ ਤੇ ਜੋ ਉਹ ਕਹਿੰਦੇ ਉਹ ਕਰਦੇ ਵੀ ਹੈ ਪ੍ਰਧਾਨ ਸਾਹਿਬ ਨੇ ਕਦੇ ਕਿਸੇ ਨੂੰ ਕੋਈ ਝੂਠਾ ਲਾਰਾ ਨਹੀਂ ਲਾਇਆ ਸੋ ਮੈਂ ਜਰਮੀ ਵੀ ਆ ਕੇ ਵੀ ਪਿੰਡਾਂ ਦੇ ਵਿੱਚ ਲੇਟ ਹੋ ਗਏ ਆ ਪਿੱਛੋਂ ਫੋਨ ਆਈਆਂ ਇੰਨੀਆਂ ਬੇਨਤੀਆਂ ਕਰਦਾ ਜੇ ਆਉਣ ਵਾਲੀ ਇੱਕ ਤਰੀਕ ਨੂੰ 5 ਨੰਬਰ ਤੇ ਆਪਣਾ ਸ਼੍ਰੋਮਣੀ ਕਾਲੀਦਾਲ ਦਾ ਨਿਸ਼ਾਨ ਆ ਤੱਕੜੀ ਦਾ ਤੁਹਾਨੂੰ ਮੈਂ ਸਾਰੇ ਵੇਖਦੇ ਆ ਪਿੰਡ ਦੇ ਵਿੱਚੋਂ ਸਾਰੇ ਪ੍ਰਜਵੰਤੇ ਤੁਸੀਂ ਆਏ ਹੋ ਸਾਰੇ ਪਿੰਡ ਵਿੱਚ ਘਰ ਘਰ ਜਾ ਕੇ ਅਪੀਲ ਕਰੋ ਇੱਕ ਤਰੀਕ ਨੂੰ ਆਪਾਂ ਤੱਕੜੀ ਦਾ ਬਟਨ ਦਬਾ ਕੇ ਹਿੰਦੁਸਤਾਨ ਦੀ ਮਹਾ ਪੰਚਾਇਤ ਵਿੱਚ ਆਪਣਾ ਮੈਂਬਰ ਪਾਰਲੀਮੈਂਟ ਭੇਜਾਈਏ ਕਿਉਂਕਿ ਇਹ ਆਪਣੇ ਵਿੱਚੋਂ ਆਪਣੇ ਆਪ ਦੇ ਆ ਜਦੋਂ ਨੂੰ ਨੇਰੇ ਸਵੇਰੇ ਆਪਾਂ ਜਾ ਕੇ ਇਹਨਾਂ ਦੀ ਬਾਹ ਮਾੜ ਸਕਦੇ ਆ ਸੋ ਇੰਨੀ ਹੀ ਬੇਨਤੀਆਂ ਕਰਦਾ ਹੋਇਆ ਮੈਂ ਕਿਮਲਾ ਦਾ ਜੱਜ ਕਿਹਾ ਤੁਹਾਡੇ ਇੱਥੇ ਪਹੁੰਚਣ ਨੂੰ ਧੰਨਵਾਦ ਵੀ ਕਰਦਾ ਹੁਣ ਮੈਂ ਬੇਨਤੀ ਕਰਦਾ ਬਾਈ ਬੋਬੀਮਾਨ ਜੀ ਨੂੰ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਸਰਦਾਰ ਨਰਜੀਤ ਸਿੰਘ ਬੋਬੀਮਾਨ ਇੱਕ ਮੈਂ ਰੋਕੀ ਕਰ ਦਮ ਮੇਰੇ ਨਾਲ ਆਏ ਸਰਦਾਰ ਜਗਸੀਰ ਸਿੰਘ ਜੀ ਬੱਬੂ ਜੈਮਲ ਆਲਾ ਸਾਡੇ ਜ਼ਿਲ੍ਹਾ ਪ੍ਰਧਾਨ ਫਾਜ਼ਲ ਕਾ ਦਵਿੰਦਰ ਸਿੰਘ ਬਬਲ ਜੀ ਐਸ ਚੇਅਰਮੈਨ ਮਾਰਕੀਟ ਕਮੇਟੀ ਸਰਦਾਰ ਬਲਤੇਜ ਸਿੰਘ ਜੀ ਸੰਧੂ ਸਾਹਿਬ ਪ੍ਰਿੰਸ ਸੰਧੂ ਜੀ ਹਰਪ੍ਰੀਤ ਜੀ ਔਰ ਮੇਰੇ ਨਾਲ ਆਏ ਡਾਕਟਰ ਔਰ ਇਸ ਨਗਰ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਬਤਵੰਤੇ ਸਜਣੋ ਫਤਿਹ ਅਰਜ਼ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡੇ ਕੋਲੇ ਅੱਜ ਵੋਟਾਂ ਦੇ ਸਬੰਧ ਚ ਆਇਆ ਬੇਨਤੀ ਕਰਨ ਵਾਸਤੇ ਆਇਆ ਕਿ ਕਿਉਂਕਿ ਸਿਰਫ ਇੱਕ ਦਿਨ ਹੋਰ ਰਹਿ ਗਿਆ ਪ੍ਰਚਾਰ ਦਾ ਟੋਟਲ 2 ਦਿਨ ਰਹਿ ਗਏ ਆ ਮੈਂ ਸਿਰਫ ਹਾਜ਼ਰੀ ਲਗਾਉਣ ਵਾਸਤੇ ਆਇਆ ਕਿਉਂਕਿ 1 ਜੂਨ ਨੂੰ ਇਲੈਕਸ਼ਨ ਹੋਣ ਜਾ ਰਿਹਾ ਹੈ ਵੋਟਾਂ ਪੈਣ ਜਾ ਰਹੀਆਂ ਬੇਨਤੀ ਕਰਦੇ ਆ ਕਿ ਤਕੜੇ ਹੋ ਕੇ ਜਿਹੜਾ ਇੱਕ ਤਰੀਕ ਨੂੰ VOTING ਹੋਣੀ ਹੈ ਨਾ ਤਕੜੇ ਹੋ ਕੇ ਵੋਟਾਂ ਫਗਦਾਈਏ ਸਭ ਤੋਂ ਵੱਡਾ ਕਾਰਸ਼ਾ ਕਿ ਗਰਮੀ ਹੋਣ ਦੇ ਕਾਰਨ VOTING ਕੱਟ ਨਾ ਰਵੇ VOTING ਪਰਸੈਂਟੇਜ ਹੈ ਜਿਹੜੀ ਜਿੰਨੀ VOTING ਪਰਸੈਂਟੇਜ ਆਪਾਂ ਵਧਾ ਲਾਂਗੇ ਉਨਾ ਹੀ ਆਪਾਂ ਨੂੰ ਇਸ ਗੱਲ ਦਾ ਫਾਇਦਾ ਹੋਊਗਾ ਔਰ ਜਿਹੜੀ ਮੌਕੇ ਦੀ ਸਰਕਾਰ ਹੈ ਆਮ ਆਦਮੀ ਦੀ ਸਰਕਾਰ ਹੈ ਵੀਰੋਂ ਉਹਨੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਨਾ ਜਿਹੜੀਆਂ ਗੱਲਾਂ ਕਰਕੇ ਉਹਨਾਂ ਨੇ ਸਰਕਾਰ ਬਣਾਈ ਸੀ ਉਹਨਾਂ ਚੋਂ ਇੱਕ ਵੀ ਪੂਰੀ ਨਹੀਂ ਕੀਤੀ ਉਹਨਾਂ ਨੇ ਔਰ ਇਸ ਕਰਕੇ ਉਹਨਾਂ ਨੂੰ ਵੋਟ ਵੀ ਘਟ ਪੈ ਰਹੀ ਹੈ ਆਪਾਂ ਨੂੰ ਜਿੰਨੀ ਵੋਟ ਪਰਸੈਂਟੇਜ ਜ਼ਿਆਦਾ ਹੋਊਗੀ ਵੋਟ ਪੋਲਿੰਗ ਜ਼ਿਆਦਾ ਹੋਊਗੀ ਉਹਦਾ ਆਪਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਵਾਅਦਾ ਮਿਲਣਾ ਔਰ ਜਿਹੜੀਆਂ ਉਹਨਾਂ ਨੇ ਗਰੰਟੀਆਂ ਦਿੱਤੀਆਂ ਸੀ ਜਿਵੇਂ ਬੀਬੀਆਂ ਨੂੰ 1000 ਰੁਪਏ ਦੀ ਗੱਲ ਕੀਤੀ ਸੀ ਬਜ਼ੁਰਗਾਂ ਨੂੰ ਪੈਨਸ਼ਨ ਕਹੀ ਸੀਗੀ ਕਿ 1500 ਤੋਂ 2500 ਕਰਾਂਗੇ ਔਰ ਜਿਹੜੀਆਂ ਬਾਦਲ ਸਾਹਿਬ ਨੇ ਦਿੱਤੀਆਂ ਸੀਗੀਆਂ ਸਹਾਈਤਾ ਦਿੱਤੀ ਸੀ ਬਾਦਲ ਸਾਹਿਬ ਨੇ ਜੋ ਸਹੂਲਤਾਂ ਦਿੱਤੀਆਂ ਸੀ ਐਸੀ ਭਾਈਚਾਰੇ ਨੂੰ ਜਿਵੇਂ ਛਗਣ ਸਕੀਮ ਸੀ ਉਹ ਅੱਜ ਇਹ ਸਰਕਾਰ ਬਿਲਕੁਲ ਬੰਦ ਕਰੀ ਬੈਠੀ ਐ ਆਟਾ ਦਾਲ ਦੀ ਸਕੀਮ ਦਿੱਤੀ ਸੀ ਉਹਦੇ ਚ ਇਹਨਾਂ ਨੇ ਬਹੁਤ ਜ਼ਿਆਦਾ ਦਾਪ ਕਾਰਡ ਕੱਟਦੇ ਦੀਪਸਾਂ ਡਾਂਗਦੇ ਔਰ ਜਿਹੜੇ ਰਹਿ ਗਏ ਉਹਨਾਂ ਦਾ 30 ਕਿਲੋ ਜਿਹੜੇ ਕਣਕ ਆਉਦੀ ਸੀ ਨਾ ਉਹ ਕਟਾ ਕੇ ਵੀਰੋਂ 5 ਕਿਲੋ ਕਰਤੀ ਐ ਉਹ ਵੀ ਆਟਾ ਕਰਤਾ 5 ਕਿਲੋ ਜੀ ਇਸ ਲਈ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਇਹ ਸਕੀਮਾਂ ਲੈ ਕੇ ਆਂਦੀਆਂ ਜਨਾਬ ਪਾਲ ਸਾਹਿਬ ਨੇ ਕੁਝ ਤਾਂ ਇਹਨਾਂ ਨੇ ਬੰਦ ਕਰਤੀਆਂ ਸੈਕੰਡ ਸਕੀਮ ਸੀ ਬੱਚਿਆਂ ਲਈ ਉਹ ਬੰਦ ਕਰਤੀ ਇਹਨਾਂ ਨੇ ਤੇ ਜਿਹੜੀ ਆਟਾ ਦਾਲ ਵਾਲੀ ਰਹਿ ਗਈ ਐ ਇਹ ਇਹ ਆਉਂਦੇ ਸਾਲ ਨੂੰ ਰਹਿਣੀ ਇਹ ਵੀ ਨਹੀਂ ਬੰਦ ਇਹ ਵੀ ਹੋ ਜਾਣੀ ਐ ਕਿਉਂਕਿ ਇੱਕ ਪਾਸੇ ਤਾਂ ਭਗਵੰਤ ਮਾਨ ਰੌਲਾ ਪਾਈ ਜਾਂਦਾ ਐ ਕਿ ਸਾਡੇ ਖਜ਼ਾਨੇ 'ਚ ਪੈਸਾ ਬਹੁਤ ਹੈ ਖਜ਼ਾਨਾ ਭਰਿਆ ਹੋਇਆ ਹੈ ਜੇ ਖਜ਼ਾਨਾ ਭਰਿਆ ਹੋਇਆ ਹੈ ਤੇ ਫਿਰ ਹਜ਼ਾਰ ਹਜ਼ਾਰ ਰੁਪਿਆ ਬੀਬੀਆਂ ਨੂੰ ਦੇ ਦੇ ਖਜ਼ਾਨੇ 'ਚ ਰੱਖੀ ਬੈਠਾ ਹੈ ਬਜ਼ੁਰਗਾਂ ਨੂੰ ਪੈਨਸ਼ਨ ਵਧਾਉਣ ਨੂੰ ਕਿਹਾ ਸੀ ਉਹ ਦੇ ਦੇ ਜਿਹੜੀ ਸ਼ਗਨ ਸਕੀਮ ਬੰਦ ਕਰੀ ਬੈਠੇ ਹੋ ਗਰੀਬ ਪਰਿਵਾਰਾਂ ਦੀ ਉਹ ਦਿਓ ਕਿਉਂਕਿ ਇਹਨਾਂ ਨੇ ਨਾਰਾ ਦਿੱਤਾ ਸੀ ਬਦਲਾਅ ਦਾ ਔਰ ਜਿਹੜਾ ਇਹ ਬਦਲਾਅ ਕਰੀ ਜਾਂਦੇ ਆ ਤੁਹਾਡੇ ਸਾਹਮਣੇ ਹੀ ਹੈ ਇਸ ਲਈ ਬੇਨਤੀ ਕਰਨ ਆਸਤੇ ਆਏ ਆ ਇਹਨਾਂ ਦੇ ਲਾਰਿਆਂ ਤੋਂ ਬਚੋ ਔਰ ਮੈਂ ਬੇਨਤੀ ਕਰਦਾ ਬੜੀ ਸੋਡੇ ਪਿੰਡ ਆਏ ਕਿ ਨਹੀਂ ਆਏ ਝਾੜੂ ਵਾਲੇ ਆਇਆ ਕੈਂਡੀਡੇਟ ਕਿ ਝਾੜੂ ਵਾਲੇ ਤੇ ਨਹੀਂ ਕਾਕਾ ਬਰਾੜ ਨਹੀਂ ਮੈਂ ਕਾਕਾ ਬਰਾੜ ਦੀ ਗੱਲ ਕਰ ਰਿਹਾ ਇਲੈਕਸ਼ਨ ਦਾ ਕਾਕਾ ਬਰਾੜ ਹੀ ਲੜ ਰਹੇ ਹਨ ਮੈਂ ਮੋਢੀ ਦੀ ਗੱਲ ਨਹੀਂ ਕਰਦਾ ਮੈਂ ਕਾਕਾ ਬਰਾੜ ਦੀ ਗੱਲ ਕਰਦਾ ਕਿਉਂਕਿ ਜੇ ਆਵੇ ਤਾਂ ਪੁੱਛਿਓ ਜਰੂਰ ਵੀ ਤੁਸੀਂ ਵੋਟਾਂ ਲੈ ਕੇ ਗਏ ਸੀਗੇ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਏ ਹੋ ਜਿਹੜਾ ਕਾਕਾ ਬਰਾੜਾ ਨਾ ਮੁਕਸਰ ਦਾ ਐਮਐਲਏ ਵੀ ਹੈ ਉਹਨੂੰ ਪੁੱਛਿਓ ਜ਼ਰੂਰ ਭਾਈ ਤੂੰ ਦੋ ਸਾਲ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ ਐਮਐਲਏ ਮੁਕਸਰ ਦਾ ਕੋਈ ਦੋ ਤਿੰਨ ਪਿੰਡਾਂ ਦੇ ਨਾਂ ਗਿਣਾ ਦੇ ਜਿੱਥੇ ਕੋਈ ਤੂੰ ਕੰਮ ਕਰਾਇਆ ਹੋਵੇ ਜਿੱਥੇ ਕੋਈ ਚਾਰ ਇੱਟਾਂ ਲਾਈਆਂ ਹੋਣ ਔਰ ਮੁਕਸਰ ਵਿੱਚ ਭਾਸ਼ਣ ਪਤਾ ਕੀ ਦਿੰਦਾ ਵੀ ਐਮਐਲਏ ਨੂੰ ਤਾਂ ਫੰਡ ਆਉਂਦਾ ਨਹੀਂ ਗੱਲ ਤੇ ਐਮਪੀ ਨੂੰ 5 ਕਰੋੜ ਗ੍ਰਾਂਟਾਂ ਆਉਂਦੀ ਸਾਲ ਦੀ ਤੇ ਮੈਂ ਐਮਪੀ ਬਣ ਕੇ ਗਰਾਂਟਾ ਦਿਆ ਕਰੂੰਗਾ ਤੁਹਾਨੂੰ ਵੀ ਐਮਐਲਏ ਬਣ ਕੇ ਦਾ ਤੁਰ ਯਾਦੇ ਰੋਕੀ ਵੀ ਸਰਕਾਰ ਆ ਮੌਕੇ ਦੀ ਐਮਐਲਏ ਨੂੰ ਕਿਹੜੇ ਵੰਡਾ ਐਮਐਲਏ ਦਾ ਖੁਦ ਮਾਲਕ ਹੁੰਦਾ ਜਦੋਂ ਸੀਐਮ ਤੁਹਾਡਾ ਹਾਂ ਸੀਐਮ ਨਾ ਹੋਵੇ ਤੁਸੀਂ ਆਪੋਜੀਸ਼ਨ ਐਮਐਲਏ ਬਣੇ ਫਿਰ ਤਾਂ ਬੱਕਾ ਇਹ ਕਰ ਸਕਦੇ ਆ ਜਦੋਂ ਸਰਕਾਰ ਦਾ ਐਮਐਲਏ ਆ ਤਾਂ ਫਿਰ ਤਾਂ ਕੁਝ ਵੀ ਕਰ ਸਕਦਾ ਇਹ ਵੀਰੋ ਸਾਰੇ ਇਹਨਾਂ ਦੇ ਬਾਨੇ ਆ ਸਭ ਝੂਠ ਹੈ ਕਿਉਂਕਿ ਜਿਹੜੀ ਇਹ ਸਰਕਾਰ ਹੈ ਇਹਨਾਂ ਨੇ ਨਾਂ ਤਾਂ ਇਹਨਾਂ ਨੂੰ ਪਾਵਰਾਂ ਦਿੱਤੀਆਂ ਇਹਨਾਂ ਕੋਲੇ ਇਹਨਾਂ ਦਾ ਹਾਲ ਤਾਂ ਆਪਣੇ ਪੰਚਾਇਤ ਮੈਂਬਰ ਕੋਲੇ ਵੀ ਵੱਧ ਪਾਵਰ ਹੁੰਦੀ ਉਹਨਾਂ ਨਾਲ ਵੀ ਪੈੜਾ ਹਾਲ ਹੈ ਇਹਨਾਂ ਦਾ ਨਾ ਕਿਸੇ ਦਾ ਸਵਾਲ ਸਕਦੇ ਆ ਆ ਵਗਾੜ ਜੋ ਕਰੇ ਜਰੂਰ ਰਹਿ ਗਿਆ ਆ ਵਗਾੜ ਨੂੰ ਕਹਦੇ ਮਿੱਟ ਲਾਉਣਗੇ ਇਸ ਲਈ ਬੇਨਤੀ ਕਰਦੇ ਆ ਮੈਂ ਕੋਈ ਲੰਮਾ ਚੋੜਾ ਪਾਚਣ ਨਹੀਂ ਦੇਣਾ ਟਾਈਮ ਥੋੜਾ ਹੈ ਹਾਜ਼ਰੀ ਨਿਵਾਣ ਵਾਸਤੇ ਆਏ ਆ ਹਾਜ਼ਰੀ ਮੇਰੀ ਮਨਜੂਰ ਕਰਿਓ ਤੁਹਾਡਾ ਫੇਰ ਜਿੱਤ ਕੇ ਆਵਾਂਗੇ ਪ੍ਰਮਾਤਮਾ ਮਿਹਰ ਕਰੇ ਧਰਵਾਦ ਵੀ ਕਰਕੇ ਜਾਵਾਂਗੇ ਛੋਟੀਆਂ ਗੱਲਾਂ ਬਾਤਾਂ ਵੀ ਸੁਣ ਕੇ ਜਾਵਾਂਗੇ 1 ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ 5 ਨੰਬਰ 5 ਨੰਬਰ ਬਟਨ ਹੈ ਚੋਣ ਨਿਸ਼ਾਨ ਤੱਕੜੀ ਹੈ 1 ਜੂਨ ਨੂੰ ਕਾਮਯਾਬ ਕਰਿਓ ਇਹਦੇ ਵਿੱਚ ਤੁਹਾਡੀ ਤੁਹਾਡੇ ਇਲਾਕੇ ਦੀ ਕਾਮਯਾਬੀ ਹੈ ਆਹੀ ਬੇਨਤੀ ਕਰਨ ਵਾਸਤੇ ਆਏ ਸੀਗੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ